ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ। ਅੱਜ ਅਸੀਂ ਕੈਨੇਡਾ ਤੋਂ ਆ ਰਹੀਆਂ ਕੁਝ ਬਹੁਤ ਵੱਡੀਆਂ ਖਬਰਾਂ ਦੀ ਗਹਿਰਾਈ ਵਿੱਚ ਜਾਵਾਂਗੇ।
ਹਾਂਜੀ, ਖਾਸ ਕਰ ਪੰਜਾਬੀ ਭਾਈਚਾਰੇ ਲਈ ਇਹਨਾਂ ਦੇ ਕੀ ਮਾਇਨੇ ਨੇ, ਉਸ ਤੇ ਗੱਲ ਕਰਾਂਗੇ।
ਸਾਡੇ ਕੋਲ ਇੱਕ ਲੇਖ ਹੈ ਜੋ ਪੰਜ ਵੱਡੇ ਐਲਾਨਾਂ ਬਾਰੇ ਦੱਸਦਾ ਹੈ, ਪਰ ਅਮ, ਇਹ ਸਿਰਫ ਪੰਜ ਵੱਖ-ਵੱਖ ਖਬਰਾਂ ਨਹੀਂ ਹਨ।
ਨਹੀਂ, ਬਿਲਕੁਲ ਨਹੀਂ। ਜੇ ਇਹਨਾਂ ਨੂੰ ਜੋੜ ਕੇ ਦੇਖਿਆ ਜਾਵੇ ਤਾਂ ਇੱਕ ਵੱਡੀ ਕਹਾਣੀ ਸਾਹਮਣੇ ਆਉਂਦੀ ਹੈ।
ਤੇ ਉਹ ਕਹਾਣੀ ਇੱਕ ਵੱਡੀ ਤਬਦੀਲੀ ਦੀ ਹੈ। ਲੱਗਦਾ ਹੈ ਕਿ ਕੈਨੇਡਾ ਹੁਣ ਸਿਰਫ ਬਾਹਰੋਂ ਨਵੇਂ ਲੋਕ ਲਿਆਉਣ ਤੇ ਹੀ ਜ਼ੋਰ ਨਹੀਂ ਦੇ ਰਿਹਾ।
ਸਹੀ ਗੱਲ ਹੈ। ਉਹ ਉਹਨਾਂ ਲੋਕਾਂ ਤੇ ਇੱਕ ਵੱਡਾ ਦਾਅ ਲਗਾ ਰਹੇ ਨੇ ਜੋ ਪਹਿਲਾਂ ਹੀ ਉੱਥੇ ਨੇ।
ਹਾਂ, ਜਿਹੜੇ ਉੱਥੇ ਰਹਿ ਰਹੇ ਨੇ, ਕੰਮ ਕਰ ਰਹੇ ਨੇ ਤੇ ਕੈਨੇਡੀਅਨ ਸਮਾਜ ਦਾ ਹਿੱਸਾ ਬਣ ਚੁੱਕੇ ਨੇ। ਅੱਜ ਅਸੀਂ ਇਸੇ ਕਹਾਣੀ ਦੇ ਵੱਖ-ਵੱਖ ਪਹਿਲੂਆਂ ਨੂੰ ਫਰੋਲਾਂਗੇ।
ਤੁਸੀਂ ਬਿਲਕੁਲ ਸਹੀ ਨੁਕਤੇ ਤੇ ਉਂਗਲ ਰੱਖੀ ਹੈ। ਇਹ ਇੱਕ ਰਣਨੀਤਿਕ ਬਦਲਾਅ ਹੈ, ਮਤਲਬ ਇਮੀਗ੍ਰੇਸ਼ਨ ਵਿੱਚ ਭਰਤੀ ਤੋਂ ਸੰਭਾਲ ਵੱਲ ਇੱਕ ਕਦਮ।
ਰਿਕਰੂਟਮੈਂਟ ਤੋਂ ਰਿਟੈਂਸ਼ਨ।
ਬਿਲਕੁਲ। ਕੈਨੇਡਾ ਹੁਣ ਸਮਝ ਰਿਹਾ ਹੈ ਕਿ ਜਿਹੜੀ ਪ੍ਰਤਿਭਾ ਦੇਸ਼ ਦੇ ਅੰਦਰ ਹੈ, ਜਿਸ ਨੇ ਉੱਥੋਂ ਦੇ ਸਿਸਟਮ ਨੂੰ ਸਮਝ ਲਿਆ ਹੈ, ਉਸ ਨੂੰ ਪੱਕਾ ਕਰਨਾ ਸਭ ਤੋਂ ਵੱਧ ਫਾਇਦੇਮੰਦ ਹੈ।
ਤਾਂ ਚਲੋ ਇਸ ਕਹਾਣੀ ਦੇ ਪਹਿਲੇ ਅਧਿਆਇ ਤੋਂ ਸ਼ੁਰੂ ਕਰਦੇ ਹਾਂ। ਇਹ ਸਿੱਧਾ ਉਹਨਾਂ ਵਿਦਿਆਰਥੀਆਂ ਨਾਲ ਜੁੜਿਆ ਹੈ ਜਿਨ੍ਹਾਂ ਦੇ ਭਵਿੱਖ ਤੇ ਉਮ ਅਨਿਸ਼ਚਿਤਤਾ ਦੇ ਬੱਦਲ ਛਾਏ ਹੋਏ ਸੀ।
ਹਾਂ, ਪੀਆਰ ਲਈ ਅਰਜ਼ੀ ਦੇ ਕੇ ਬੈਠੇ ਵਿਦਿਆਰਥੀ।
ਲੇਖ ਦੱਸਦਾ ਹੈ ਕਿ ਜਿਨ੍ਹਾਂ ਸਟੂਡੈਂਟਸ ਦੇ ਓਪਨ ਵਰਕ ਪਰਮਿਟ ਖਤਮ ਹੋਣ ਵਾਲੇ ਸੀ, ਉਹਨਾਂ ਨੂੰ ਹੁਣ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਦਾ ਸਿੱਧਾ ਵਾਧਾ ਦੇ ਦਿੱਤਾ ਗਿਆ ਹੈ।
ਹਾਂ ਇਹ ਬਹੁਤ ਵੱਡੀ ਗੱਲ ਹੈ। ਇਹ ਸਿਰਫ ਕੁਝ ਮਹੀਨਿਆਂ ਦੀ ਐਕਸਟੈਂਸ਼ਨ ਨਹੀਂ ਹੈ।
ਨਹੀਂ, ਇਹ ਤਾਂ ਲਗਭਗ ਦੋ ਸਾਲਾਂ ਦੀ ਸੁਰੱਖਿਆ ਹੈ। ਮਤਲਬ ਬਿਨਾਂ ਕਿਸੇ ਟੈਨਸ਼ਨ ਦੇ ਆਪਣਾ ਕੰਮ ਜਾਰੀ ਰੱਖੋ।
ਦੇਖੋ, ਇਹ ਸਿਰਫ ਕਾਗਜ਼ੀ ਕਾਰਵਾਈ ਨਹੀਂ ਹੈ, ਇਹ ਇੱਕ ਬਹੁਤ ਵੱਡਾ ਮਨੋਵਿਗਿਆਨਿਕ ਸਹਾਰਾ ਹੈ। ਸੋਚੋ ਉਸ ਨੌਜਵਾਨ ਬਾਰੇ ਜਿਹੜਾ ਦਿਨ ਰਾਤ ਕੰਮ ਕਰ ਰਿਹਾ ਹੈ, ਟੈਕਸ ਦੇ ਰਿਹਾ ਹੈ, ਪਰ ਦਿਮਾਗ ਵਿੱਚ ਡਰ ਹੈ ਕਿ ਪਰਮਿਟ ਖਤਮ ਹੋ ਗਿਆ ਤਾਂ ਕੀ ਹੋਏਗਾ।
ਹੂੰ ਬਿਲਕੁਲ।
ਸਰਕਾਰ ਨੇ ਉਸ ਡਰ ਨੂੰ ਦੋ ਸਾਲ ਲਈ ਖਤਮ ਕਰ ਦਿੱਤਾ। ਇਹ ਕਹਿਣ ਦਾ ਤਰੀਕਾ ਹੈ ਕਿ ਅਸੀਂ ਤੁਹਾਡਾ ਯੋਗਦਾਨ ਦੇਖ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਇੱਥੇ ਰਹੋ।
ਤੇ ਇਹ ਭਰੋਸਾ ਸਿਰਫ ਵਿਦਿਆਰਥੀ ਤੱਕ ਹੀ ਸੀਮਿਤ ਨਹੀਂ ਹੈ। ਇਸ ਵਿੱਚ ਪਰਿਵਾਰਾਂ ਲਈ ਵੀ ਇੱਕ ਬਹੁਤ ਵੱਡੀ ਖਬਰ ਛੁਪੀ ਹੋਈ ਹੈ।
ਅੱਛਾ।
ਹਾਂ, ਜਿਨ੍ਹਾਂ ਦੇ ਜੀਵਨ ਸਾਥੀ ਭਾਰਤ ਵਿੱਚ ਨੇ, ਉਹ ਹੁਣ ਓਪਨ ਵਰਕ ਪਰਮਿਟ ਤੇ ਕੈਨੇਡਾ ਆ ਸਕਦੇ ਨੇ। ਇਹ ਪੂਰੀ ਤਸਵੀਰ ਨੂੰ ਕਿਵੇਂ ਬਦਲਦਾ ਹੈ?
ਇਹ ਇਸ ਨੂੰ ਇੱਕ ਨੌਕਰੀ ਤੋਂ ਇੱਕ ਜ਼ਿੰਦਗੀ ਵਿੱਚ ਬਦਲ ਦਿੰਦਾ ਹੈ, ਹਨਾ?
ਵਾਹ, ਸਹੀ ਕਿਹਾ।
ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਸਮਝਦੀ ਹੈ ਕਿ ਇੱਕ ਬੰਦਾ ਉਦੋਂ ਸਭ ਤੋਂ ਵਧੀਆ ਕੰਮ ਕਰਦਾ ਜਦੋਂ ਉਸ ਦਾ ਪਰਿਵਾਰ ਨਾਲ ਹੋਵੇ।
ਹੂੰ
ਜਦੋਂ ਪਰਿਵਾਰ ਇਕੱਠਾ ਹੁੰਦਾ ਹੈ ਤਾਂ ਸਮਾਜਿਕ ਤੇ ਭਾਵਨਾਤਮਕ ਸਥਿਰਤਾ ਆਉਂਦੀ ਹੈ। ਖਾਸ ਕਰਕੇ ਆਪਣੇ ਪੰਜਾਬੀ ਸੱਭਿਆਚਾਰ ਵਿੱਚ ਤਾਂ ਪਰਿਵਾਰ ਦੀ ਬਹੁਤ ਅਹਿਮੀਅਤ ਹੈ।
ਬਿਲਕੁਲ।
ਇਹ ਕਦਮ ਉਹਨਾਂ ਨੂੰ ਸਮਾਜ ਵਿੱਚ ਜੜ੍ਹਾਂ ਲਾਉਣ ਵਿੱਚ ਮਦਦ ਕਰਦਾ ਹੈ। ਇਹ ਸਿਰਫ ਵਰਕ ਪਰਮਿਟ ਨਹੀਂ, ਇੱਕ ਸਮਾਜਿਕ ਨੀਂਹ ਪੱਥਰ ਹੈ।
ਤਾਂ ਇਹ ਸਾਫ਼ ਹੈ ਕਿ ਸਰਕਾਰ ਉਹਨਾਂ ਵਿਦਿਆਰਥੀਆਂ ਨੂੰ ਰੋਕਣਾ ਚਾਹੁੰਦੀ ਹੈ ਜੋ ਪਹਿਲਾਂ ਹੀ ਸਿਸਟਮ ਵਿੱਚ ਹਨ।
ਹੂੰ।
ਪਰ ਕੀ ਇਹ ਰੁਝਾਨ ਸਿਰਫ ਵਿਦਿਆਰਥੀਆਂ ਤੱਕ ਹੀ ਸੀਮਤ ਹੈ?
ਨਹੀਂ।
ਇਹੀ ਸਵਾਲ ਸਾਨੂੰ ਸਾਡੇ ਦੂਜੇ ਵੱਡੇ ਐਲਾਨ ਤੇ ਲੈ ਕੇ ਆਉਂਦਾ ਹੈ, ਨਵਾਂ T R to P R ਪਾਥਵੇ।
ਹੂੰ ਹਾਂ, temporary resident to permanent resident.
ਤੇ ਅੰਕੜਾ ਬਹੁਤ ਵੱਡਾ ਹੈ।
ਲੇਖ ਮੁਤਾਬਕ ਦਸੰਬਰ ਵਿੱਚ ਖੁੱਲਣ ਵਾਲੇ ਇਸ ਪ੍ਰੋਗਰਾਮ ਤਹਿਤ ਤੇਤੀ ਹਜ਼ਾਰ ਤੋਂ ਵੱਧ ਲੋਕਾਂ ਨੂੰ ਸਿੱਧੀ ਪੀਆਰ ਦੇਣ ਦੀ ਯੋਜਨਾ ਹੈ।
ਤੇਤੀ ਹਜ਼ਾਰ, ਇਹ ਬਹੁਤ ਵੱਡਾ ਨੰਬਰ ਹੈ।
ਹਾਂ।
ਤੇ ਇਹ ਉਹ ਲੋਕ ਨੇ ਜੋ ਪਹਿਲਾਂ ਹੀ ਕੈਨੇਡਾ ਵਿੱਚ ਅਸਥਾਈ ਵੀਜ਼ੇ ਤੇ ਰਹਿ ਰਹੇ ਨੇ।
ਇੱਥੇ ਉਹ ਸੰਭਾਲ ਵਾਲੀ ਰਣਨੀਤੀ ਹੋਰ ਵੀ ਸਾਫ਼ ਨਜ਼ਰ ਆਉਂਦੀ ਹੈ। ਇਸ ਨੂੰ ਇਸ ਤਰ੍ਹਾਂ ਦੇਖੋ ਕਿ ਕੈਨੇਡਾ ਹੁਣ ਪਹਿਲਾਂ ਪਰਖੋ ਫਿਰ ਖਰੀਦੋ ਵਾਲੀ ਨੀਤੀ ਅਪਣਾ ਰਿਹਾ ਹੈ।
Try before you buy.
ਹਾਂ, ਉਹ ਕਹਿੰਦੇ ਨੇ, ਤੁਸੀਂ ਆਏ, ਪੜ੍ਹੇ, ਕੰਮ ਕੀਤਾ, ਸਾਡੇ ਸਮਾਜ ਵਿੱਚ ਰਚ ਮਿਚ ਗਏ, ਟੈਕਸ ਦਿੱਤਾ, ਤੁਸੀਂ ਆਪਣੇ ਆਪ ਨੂੰ ਸਾਬਿਤ ਕਰ ਦਿੱਤਾ।
ਹੂੰ
ਹੁਣ ਅਸੀਂ ਤੁਹਾਡੇ ਲਈ ਪੱਕੇ ਤੌਰ ਤੇ ਦਰਵਾਜ਼ੇ ਖੋਲ੍ਹ ਰਹੇ ਹਾਂ। ਇਸ ਨਾਲ ਸਰਕਾਰ ਦਾ ਵੀ ਜੋਖਮ ਘਟਦਾ ਹੈ।
ਕਿਉਂਕਿ ਉਹ ਉਹਨਾਂ ਲੋਕਾਂ ਤੇ ਨਿਵੇਸ਼ ਕਰ ਰਹੇ ਨੇ ਜਿਨ੍ਹਾਂ ਦਾ ਰਿਕਾਰਡ ਉਹਨਾਂ ਦੇ ਸਾਹਮਣੇ ਹੈ।
ਬਿਲਕੁਲ।
ਇਹ ਗੱਲ ਬਹੁਤ ਦਿਲਚਸਪ ਹੈ, ਪਰ ਕੀ ਇਸ ਨਾਲ ਇੱਕ ਨਵੀਂ ਤਰ੍ਹਾਂ ਦੀ ਉਡੀਕ ਜਾਂ ਕੰਪੀਟੀਸ਼ਨ ਨਹੀਂ ਪੈਦਾ ਹੋਵੇਗਾ?
ਹਾਂ, ਸਵਾਲ ਵਾਜਿਬ ਹੈ।
ਮਤਲਬ ਹੁਣ ਹਰ ਕੋਈ ਜੋ ਟੀਆਰ ਤੇ ਹੈ, ਇਸ ਮੌਕੇ ਦੀ ਉਡੀਕ ਕਰੇਗਾ, ਪਹਿਲ ਕਿਸ ਨੂੰ ਮਿਲੇਗੀ?
ਦੇਖੋ, ਸਰੋਤ ਇਸ ਬਾਰੇ ਸਾਫ਼ ਕਰਦਾ ਹੈ। ਇਹ ਕੋਈ ਲਾਟਰੀ ਸਿਸਟਮ ਨਹੀਂ ਹੈ। ਪਹਿਲ ਉਹਨਾਂ ਨੂੰ ਮਿਲੇਗੀ ਜੋ ਲੰਬੇ ਸਮੇਂ ਤੋਂ ਕੈਨੇਡਾ ਵਿੱਚ ਨੇ ਤੇ ਦੇਸ਼ ਦੀ ਆਰਥਿਕਤਾ ਵਿੱਚ ਲਗਾਤਾਰ ਯੋਗਦਾਨ ਪਾ ਰਹੇ ਨੇ।
ਅੱਛਾ।
ਮਤਲਬ ਜਿਸ ਦਾ ਕੈਨੇਡੀਅਨ ਤਜਰਬਾ ਜ਼ਿਆਦਾ ਹੈ, ਜਿਸ ਨੇ ਲਗਾਤਾਰ ਟੈਕਸ ਭਰਿਆ ਹੈ, ਉਸ ਨੂੰ ਪਹਿਲ ਮਿਲੇਗੀ।
ਤਾਂ ਇੱਕ ਤਰ੍ਹਾਂ ਨਾਲ ਵਫਾਦਾਰੀ ਦਾ ਇਨਾਮ ਹੋ ਗਿਆ।
ਹਾਂ, ਯੋਗਦਾਨ ਦਾ ਇਨਾਮ। ਇਹ ਉਹਨਾਂ ਲੋਕਾਂ ਲਈ ਇੱਕ ਵੱਡੀ ਉਮੀਦ ਹੈ ਜੋ ਸ਼ਾਇਦ ਸਾਲਾਂ ਤੋਂ ਐਕਸਪ੍ਰੈਸ ਐਂਟਰੀ ਦੇ ਉੱਚ ਸਕੋਰ ਦੀ ਉਡੀਕ ਵਿੱਚ ਨਿਰਾਸ਼ ਹੋ ਰਹੇ ਸਨ।
ਤਾਂ ਅਸੀਂ ਦੇਖਿਆ ਕਿ ਫੈਡਰਲ ਪੱਧਰ ਤੇ ਵਿਦਿਆਰਥੀਆਂ ਤੇ ਵਰਕਰਾਂ ਨੂੰ ਪੱਕੇ ਕਰਨ ਤੇ ਜ਼ੋਰ ਹੈ, ਪਰ ਕੈਨੇਡਾ ਸਿਰਫ ਓਟਾਵਾ ਤੋਂ ਨਹੀਂ ਚੱਲਦਾ।
ਨਹੀਂ, ਸੂਬਿਆਂ ਦੀ ਵੀ ਆਪਣੀ ਭੂਮਿਕਾ ਹੈ।
ਤੇ ਇਸ ਨਾਲ ਅਸੀਂ ਤੀਜੀ ਵੱਡੀ ਖਬਰ ਤੇ ਪਹੁੰਚਦੇ ਹਾਂ, ਜੋ ਕਿ ਪੀਐਨਪੀ ਯਾਨੀ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਨਾਲ ਸੰਬੰਧਿਤ ਹੈ।
ਹਾਂਜੀ।
ਤੇ ਇੱਥੇ ਬਦਲਾਵ ਬਹੁਤ ਵੱਡਾ ਹੈ। ਸਾਲ ਦੋ ਹਜ਼ਾਰ ਛੱਬੀ ਲਈ ਪੀਐਨਪੀ ਦਾ ਕੋਟਾ ਪਚਵੰਜਾ ਹਜ਼ਾਰ ਤੋਂ ਵਧਾ ਕੇ ਸਿੱਧਾ ਇਕਾਨਵੇਂ ਹਜ਼ਾਰ ਕਰ ਦਿੱਤਾ ਗਿਆ।
ਇੱਕ ਮਿੰਟ, ਪਚਵੰਜਾ ਹਜ਼ਾਰ ਤੋਂ ਇਕਾਨਵੇਂ ਹਜ਼ਾਰ?
ਹਾਂ, ਲਗਭਗ ਪੈਂਹਠ ਪਰਸੈਂਟ ਦਾ ਵਾਧਾ। ਇਹ ਛੋਟਾ-ਮੋਟਾ ਵਾਧਾ ਨਹੀਂ, ਇਹ ਇੱਕ ਵੱਡਾ ਬਿਆਨ ਹੈ।
ਇਹ ਸਿਰਫ ਕੋਟਾ ਵਧਾਉਣਾ ਨਹੀਂ, ਇਹ ਕੈਨੇਡਾ ਦੀ ਇਮੀਗ੍ਰੇਸ਼ਨ ਰਣਨੀਤੀ ਦਾ ਅਮ, ਵਿਕੇਂਦਰੀਕਰਨ ਹੈ।
ਡੀਸੈਂਟਰਲਾਈਜੇਸ਼ਨ।
ਹਾਂ, ਇਸ ਦਾ ਅਸਲ ਮਤਲਬ ਇਹ ਹੈ ਕਿ ਕੇਂਦਰ ਸਰਕਾਰ ਯਾਨੀ ਓਟਾਵਾ ਹੁਣ ਮੰਨ ਰਹੀ ਹੈ ਕਿ ਸਸਕੈਚੁਅਨ ਨੂੰ ਬਿਹਤਰ ਪਤਾ ਕਿ ਉਸ ਨੂੰ ਕਿਹੜੇ ਕਿਸਾਨ ਚਾਹੀਦੇ ਨੇ।
ਤੇ ਬ੍ਰਿਟਿਸ਼ ਕੋਲੰਬੀਆ ਨੂੰ ਬਿਹਤਰ ਪਤਾ ਕਿ ਉਸ ਨੂੰ ਕਿਹੜੇ ਟੈਕ ਐਕਸਪਰਟਸ ਚਾਹੀਦੇ ਨੇ।
ਬਿਲਕੁਲ। ਉਹ ਸਥਾਨਕ ਸਮੱਸਿਆਵਾਂ ਦੇ ਹੱਲ ਲਈ ਸਥਾਨਕ ਸਰਕਾਰਾਂ ਤੇ ਵਧੇਰੇ ਭਰੋਸਾ ਕਰ ਰਹੇ ਨੇ। ਸ਼ਕਤੀ ਹੁਣ ਸੂਬਿਆਂ ਦੇ ਹੱਥਾਂ ਵਿੱਚ ਵਧੇਰੇ ਦਿੱਤੀ ਜਾ ਰਹੀ ਹੈ।
ਇਸ ਨੂੰ ਇੱਕ ਉਦਾਹਰਣ ਨਾਲ ਸਮਝਦੇ ਹਾਂ। ਮੰਨ ਲਓ ਇੱਕ ਟਰੱਕ ਡਰਾਈਵਰ ਹੈ ਓਨਟਾਰੀਓ ਵਿੱਚ, ਪਰ ਉਸ ਦਾ ਐਕਸਪ੍ਰੈਸ ਐਂਟਰੀ ਸਕੋਰ ਪੂਰਾ ਨਹੀਂ ਹੋ ਰਿਹਾ।
ਹੂੰ।
ਇਸ ਵਧੇ ਹੋਏ ਕੋਟੇ ਨਾਲ ਉਸ ਦੇ ਲਈ ਕੀ ਬਦਲੇਗਾ?
ਬਹੁਤ ਕੁਝ। ਪਹਿਲਾਂ ਓਂਟਾਰੀਓ ਕੋਲ ਉਸ ਵਰਗੇ ਡਰਾਈਵਰਾਂ ਨੂੰ ਸੱਦਾ ਦੇਣ ਲਈ ਸੀਮਿਤ ਥਾਵਾਂ ਸੀ।
ਹਾਂ।
ਹੁਣ ਵਧੇ ਹੋਏ ਕੋਟੇ ਨਾਲ ਓਂਟਾਰੀਓ ਆਪਣੀ ਲੇਬਰ ਮਾਰਕੀਟ ਦੀ ਲੋੜ ਪੂਰੀ ਕਰਨ ਲਈ ਸਿੱਧੇ ਤੌਰ ਤੇ ਵਧੇਰੇ ਟਰੱਕ ਡਰਾਈਵਰਾਂ ਜਾਂ ਉਸਾਰੀ ਕਾਮਿਆਂ ਨੂੰ ਨਾਮਜ਼ਦ ਕਰ ਸਕਦਾ ਹੈ।
ਮਤਲਬ ਐਕਸਪ੍ਰੈਸ ਐਂਟਰੀ ਦੇ ਮੁਕਾਬਲੇਬਾਜ਼ੀ ਵਾਲੇ ਪੂਲ ਤੇ ਨਿਰਭਰ ਰਹਿਣ ਦੀ ਲੋੜ ਨਹੀਂ?
ਹਾਂ, ਪੀਆਰ ਹਾਸਲ ਕਰਨ ਦਾ ਇੱਕ ਵਧੇਰੇ ਸਿੱਧਾ ਤੇ ਵਿਵਹਾਰਿਕ ਰਸਤਾ ਮਿਲਦਾ ਹੈ।
ਇਹ ਸੁਣਨ ਨੂੰ ਤਾਂ ਬਹੁਤ ਵਧੀਆ ਲੱਗਦਾ ਹੈ, ਇਕਾਨਵੇਂ ਹਜ਼ਾਰ ਥਾਵਾਂ। ਪਰ ਕੀ ਇਸ ਦਾ ਮਤਲਬ ਇਹ ਵੀ ਨਹੀਂ ਹੋਵੇਗਾ ਕਿ ਹੁਣ ਸੂਬਾਈ ਪੱਧਰ ਤੇ ਮੁਕਾਬਲਾ ਹੋਰ ਵੱਧ ਜਾਵੇਗਾ?
ਇਹ ਵਧੀਆ ਨੁਕਤਾ ਹੈ। ਹਾਂ, ਮੁਕਾਬਲਾ ਵਧੇਗਾ, ਪਰ ਇਹ ਹੁਣ ਵਧੇਰੇ ਫੋਕਸਡ ਹੋਵੇਗਾ।
ਫੋਕਸਡ ਕਿਵੇਂ?
ਪਹਿਲਾਂ ਹਰ ਕੋਈ ਇੱਕੋ ਰਾਸ਼ਟਰੀ ਦੌੜ ਵਿੱਚ ਦੌੜ ਰਿਹਾ ਸੀ। ਹੁਣ ਦੌੜ ਸੂਬਾਈ ਪੱਧਰ ਤੇ ਹੋਵੇਗੀ। ਜੇ ਤੁਹਾਡੇ ਕੋਲ ਉਹ ਹੁਨਰ ਹੈ ਜਿਸ ਦੀ ਅਲਬਰਟਾ ਨੂੰ ਸਖਤ ਲੋੜ ਹੈ, ਤਾਂ ਤੁਹਾਡੇ ਮੌਕੇ ਬਹੁਤ ਵੱਧ ਜਾਣਗੇ, ਭਾਵੇਂ ਤੁਹਾਡਾ ਸਮੁੱਚਾ ਸਕੋਰ ਰਾਸ਼ਟਰੀ ਪੱਧਰ ਤੇ ਘੱਟ ਹੋਵੇ।
ਹੂੰ ਅੱਛਾ, ਮਤਲਬ ਲੋਕਾਂ ਨੂੰ ਉਤਸ਼ਾਹ ਮਿਲੇਗਾ ਕਿ ਉਹ ਉਹਨਾਂ ਸੂਬਿਆਂ ਵਿੱਚ ਜਾਣ ਜਿੱਥੇ ਉਹਨਾਂ ਦੇ ਹੁਨਰ ਦੀ ਸੱਚਮੁੱਚ ਕਦਰ ਹੈ।
ਸਹੀ ਗੱਲ ਹੈ।
ਠੀਕ ਹੈ, ਅਸੀਂ ਹੁਣ ਤੱਕ ਆਰਥਿਕ ਪਹਿਲੂਆਂ ਤੇ ਗੱਲ ਕੀਤੀ ਹੈ, ਵਿਦਿਆਰਥੀ, ਕਰਮਚਾਰੀ, ਸੂਬਿਆਂ ਦੀਆਂ ਲੋੜਾਂ। ਪਰ ਇਮੀਗ੍ਰੇਸ਼ਨ ਸਿਰਫ ਅਰਥ ਵਿਵਸਥਾ ਬਾਰੇ ਨਹੀਂ ਹੁੰਦੀ।
ਨਹੀਂ, ਇਸ ਦਾ ਇੱਕ ਸਮਾਜਿਕ ਅਤੇ ਭਾਵਨਾਤਮਕ ਪਹਿਲੂ ਵੀ ਹੈ।
ਤੇ ਇਹੀ ਗੱਲ ਸਾਨੂੰ ਚੌਥੇ ਤੇ ਸ਼ਾਇਦ ਸਭ ਤੋਂ ਵੱਧ ਭਾਵਨਾਤਮਕ ਐਲਾਨ ਤੇ ਲੈ ਕੇ ਆਉਂਦੀ ਹੈ।
ਮਾਤਾ-ਪਿਤਾ ਵਾਲਾ।
ਹਾਂ, ਇਹ ਖਬਰ ਮਾਤਾ-ਪਿਤਾ ਤੇ ਦਾਦਾ-ਦਾਦੀ ਨੂੰ ਸਪਾਂਸਰ ਕਰਨ ਦੇ ਪ੍ਰੋਗਰਾਮ ਬਾਰੇ ਹੈ। ਦੋ ਹਜ਼ਾਰ ਪੱਚੀ ਵਿੱਚ ਤਾਂ ਸਰਕਾਰ ਨੇ ਕੋਈ ਨਵੀਂ ਅਰਜ਼ੀ ਨਹੀਂ ਲਈ ਸੀ।
ਹਾਂ, ਸਿਰਫ ਦੋ ਹਜ਼ਾਰ ਵੀਹ ਦੀਆਂ ਪੁਰਾਣੀਆਂ ਅਰਜ਼ੀਆਂ ਤੇ ਹੀ ਕੰਮ ਹੋਇਆ ਸੀ।
ਪਰ ਹੁਣ ਦੋ ਹਜ਼ਾਰ ਛੱਬੀ ਵਿੱਚ ਨਵੀਆਂ ਅਰਜ਼ੀਆਂ ਲਈ ਦਰਵਾਜ਼ੇ ਦੁਬਾਰਾ ਖੋਲ੍ਹੇ ਜਾਣ ਦਾ ਐਲਾਨ ਕੀਤਾ ਗਿਆ ਹੈ।
ਇਹ ਖਬਰ ਮਤਲਬ ਬਹੁਤ ਸਾਰੇ ਪਰਿਵਾਰਾਂ ਲਈ ਸਾਲਾਂ ਦੀ ਉਡੀਕ ਦਾ ਅੰਤ ਹੈ। ਸੋਚੋ ਉਹਨਾਂ ਨੌਜਵਾਨ ਜੋੜਿਆਂ ਬਾਰੇ ਜੋ ਪਿਛਲੇ ਤਿੰਨ ਚਾਰ ਸਾਲਾਂ ਵਿੱਚ ਪੀਆਰ ਜਾਂ ਨਾਗਰਿਕ ਬਣੇ ਨੇ ਤੇ ਆਪਣੇ ਮਾਪਿਆਂ ਨੂੰ ਬੁਲਾਉਣਾ ਚਾਹੁੰਦੇ ਸੀ।
ਹੂੰ ਪਰ ਪ੍ਰੋਗਰਾਮ ਬੰਦ ਹੋਣ ਕਰਕੇ ਅਪਲਾਈ ਨਹੀਂ ਕਰ ਸਕੇ।
ਹਾਂ, ਉਹਨਾਂ ਲਈ ਇਹ ਇੱਕ ਜਸ਼ਨ ਦਾ ਮੌਕਾ ਹੈ। ਇਹ ਸਰਕਾਰ ਦੀ ਉਸੇ ਸੰਭਾਲ ਰਣਨੀਤੀ ਦਾ ਹਿੱਸਾ ਹੈ। ਉਹ ਜਾਣਦੇ ਨੇ ਕਿ ਜਦੋਂ ਦਾਦਾ ਦਾਦੀ ਕੋਲ ਹੁੰਦੇ ਹਨ ਤਾਂ ਪਰਿਵਾਰ ਵਧੇਰੇ ਸਥਿਰ ਹੁੰਦਾ ਹੈ।
ਮੈਂ ਸੋਚ ਰਹੀ ਸੀ, ਕਈ ਸਾਲਾਂ ਤੋਂ ਜਿਹੜੇ ਮਾਪੇ ਆਪਣੇ ਬੱਚਿਆਂ ਨੂੰ ਮਿਲਣ ਦੀ ਉਡੀਕ ਕਰ ਰਹੇ ਸਨ, ਉਹਨਾਂ ਲਈ ਇਹ ਖਬਰ ਸੁਣ ਕੇ ਕੀ ਅਹਿਸਾਸ ਹੋਇਆ ਹੋਵੇਗਾ?
ਬਿਲਕੁਲ, ਇਹ ਸਿਰਫ ਇੱਕ ਪਾਲਿਸੀ ਬਦਲਾਵ ਨਹੀਂ, ਇਹ ਕਿਸੇ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਲ ਹੋ ਸਕਦਾ ਹੈ।
ਹੂੰ
ਤੇ ਇਸ ਦੇ ਵਿਹਾਰਕ ਫਾਇਦੇ ਵੀ ਹਨ ਜਿਨ੍ਹਾਂ ਬਾਰੇ ਅਕਸਰ ਗੱਲ ਨਹੀਂ ਹੁੰਦੀ। ਜਦੋਂ ਦਾਦਾ ਦਾਦੀ ਬੱਚਿਆਂ ਦੀ ਦੇਖਭਾਲ ਵਿੱਚ ਮਦਦ ਕਰਦੇ ਨੇ,
ਤਾਂ ਨੌਜਵਾਨ ਮਾਪੇ ਬਿਨਾਂ ਕਿਸੇ ਚਿੰਤਾ ਦੇ ਕੰਮ ਕਰ ਸਕਦੇ ਨੇ।
ਸਹੀ, ਜਿਸ ਨਾਲ ਆਰਥਿਕਤਾ ਵਿੱਚ ਉਹਨਾਂ ਦਾ ਯੋਗਦਾਨ ਵੱਧਦਾ ਹੈ। ਇਹ ਪਰਿਵਾਰਕ ਢਾਂਚੇ ਨੂੰ ਮਜ਼ਬੂਤ ਕਰਦਾ ਹੈ।
ਇਹ ਸੱਚ ਹੈ, ਪਰ ਕੀ ਇਸ ਦਾ ਦੂਜਾ ਪਾਸਾ ਵੀ ਹੈ? ਜਿਵੇਂ ਕੀ ਬਜ਼ੁਰਗ ਮਾਪਿਆਂ ਦੇ ਆਉਣ ਨਾਲ ਦੇਸ਼ ਦੀ ਹੈਲਥ ਕੇਅਰ ਸਿਸਟਮ ਤੇ ਵਾਧੂ ਦਬਾਅ ਨਹੀਂ ਪਵੇਗਾ?
ਇਹ ਇੱਕ ਜਾਇਜ਼ ਚਿੰਤਾ ਹੈ ਤੇ ਇਸ ਤੇ ਬਹਿਸ ਹੁੰਦੀ ਹੈ। ਹਾਂ, ਸਿਹਤ ਸੰਭਾਲ ਤੇ ਖਰਚ ਵਧੇਗਾ।
ਫਿਰ?
ਪਰ ਸਰਕਾਰ ਇਸ ਨੂੰ ਇੱਕ ਲੰਬੀ ਮਿਆਦ ਦੇ ਨਿਵੇਸ਼ ਵਜੋਂ ਦੇਖਦੀ ਹੈ।
ਇੱਕ ਖੁਸ਼, ਸਥਿਰ ਤੇ ਜੁੜਿਆ ਹੋਇਆ ਪਰਿਵਾਰ ਦੇਸ਼ ਲਈ ਵਧੇਰੇ ਲਾਭਕਾਰੀ ਹੁੰਦਾ ਹੈ।
ਅੱਛਾ।
ਉਹ ਜੋ ਖਰਚ ਕਰ ਰਹੇ ਨੇ, ਉਸ ਦੇ ਬਦਲੇ ਉਹਨਾਂ ਨੂੰ ਇੱਕ ਮਜ਼ਬੂਤ ਸਮਾਜ ਮਿਲ ਰਿਹਾ। ਇਹ ਇੱਕ ਗਣਨਾ ਹੈ ਜਿਸ ਵਿੱਚ ਸਰਕਾਰ ਨੇ ਫਾਇਦੇ ਨੂੰ ਨੁਕਸਾਨ ਤੋਂ ਵੱਧ ਸਮਝਿਆ ਹੈ।
ਤਾਂ ਕੈਨੇਡਾ ਵਿੱਚ ਰਹਿਣ ਦੇ ਰਸਤੇ ਸੌਖੇ ਹੋ ਰਹੇ ਨੇ, ਪਰਿਵਾਰ ਇਕੱਠੇ ਹੋ ਰਹੇ ਨੇ, ਪਰ ਘਰ ਵਾਪਸ ਆਉਣ ਜਾਣ ਦਾ ਕੀ?
ਹਾਂ, ਇਹ ਵੀ ਇੱਕ ਵੱਡਾ ਮੁੱਦਾ ਹੈ।
ਪੰਜਾਬ ਤੇ ਕੈਨੇਡਾ ਵਿਚਕਾਰ ਸਫ਼ਰ ਹਮੇਸ਼ਾ ਇੱਕ ਲੰਬੀ ਤੇ ਥਕਾ ਦੇਣ ਵਾਲੀ ਪ੍ਰਕਿਰਿਆ ਰਹੀ ਹੈ, ਤੇ ਇਹੀ ਸਾਨੂੰ ਸਾਡੇ ਪੰਜਵੇਂ ਤੇ ਆਖਰੀ ਵੱਡੇ ਐਲਾਨ ਤੇ ਲੈ ਕੇ ਆਉਂਦਾ ਹੈ।
ਸਿੱਧੀਆਂ ਉਡਾਣਾਂ ਦੀ ਗੱਲ।
ਬਿਲਕੁਲ। ਖਬਰ ਇਹ ਹੈ ਕਿ ਅੰਮ੍ਰਿਤਸਰ ਤੋਂ ਕੈਨੇਡਾ ਲਈ ਸਿੱਧੀਆਂ ਉਡਾਣਾਂ ਸ਼ੁਰੂ ਕਰਨ ਲਈ ਇੱਕ ਸਮਝੌਤੇ ਤੇ ਗੱਲਬਾਤ ਚੱਲ ਰਹੀ ਹੈ।
ਅੱਛਾ।
ਹਾਂ, ਲੇਖ ਦੱਸਦਾ ਹੈ ਕਿ ਪੰਜਾਬ ਸਰਕਾਰ ਤੇ ਏਅਰਪੋਰਟ ਅਥਾਰਟੀ ਕਤਰ ਏਅਰਲਾਈਨਜ਼ ਨਾਲ ਗੱਲ ਕਰ ਰਹੀਆਂ ਨੇ।
ਤਾਂ ਕਿ ਅੰਮ੍ਰਿਤਸਰ ਤੋਂ ਸਿੱਧਾ ਟੋਰਾਂਟੋ ਜਾਂ ਵੈਨਕੂਵਰ?
ਹਾਂ, ਇਹਨਾਂ ਸ਼ਹਿਰਾਂ ਲਈ ਉਡਾਣਾਂ ਸ਼ੁਰੂ ਕੀਤੀਆਂ ਜਾ ਸਕਣ।
ਜੇ ਇਹ ਯੋਜਨਾ ਸਫਲ ਹੁੰਦੀ ਹੈ ਤਾਂ ਇਸ ਦਾ ਅਸਰ ਸਿਰਫ ਸਫ਼ਰ ਦੇ ਘੰਟੇ ਘਟਾਉਣ ਤੱਕ ਸੀਮਿਤ ਨਹੀਂ ਰਹੇਗਾ।
ਹੂੰ
ਇਸ ਵੇਲੇ ਪੰਜਾਬ ਤੋਂ ਜਾਣ ਵਾਲੇ ਯਾਤਰੀਆਂ ਨੂੰ ਦਿੱਲੀ ਜਾਂ ਕਿਸੇ ਹੋਰ ਦੇਸ਼ ਵਿੱਚ ਲੰਬੇ ਸਮੇਂ ਲਈ ਰੁਕਣਾ ਪੈਂਦਾ ਹੈ। ਖਾਸ ਕਰਕੇ ਬਜ਼ੁਰਗਾਂ ਜਾਂ ਛੋਟੇ ਬੱਚਿਆਂ ਵਾਲੇ ਪਰਿਵਾਰਾਂ ਲਈ ਬਹੁਤ ਮੁਸ਼ਕਿਲ ਹੈ।
ਹਾਂ, ਉਹ ਸਾਰੀ ਪਰੇਸ਼ਾਨੀ ਖਤਮ ਹੋ ਜਾਏਗੀ।
ਪਰ ਇਸ ਦਾ ਇੱਕ ਵੱਡਾ ਰਣਨੀਤਿਕ ਅਰਥ ਵੀ ਹੈ।
ਉਹ ਕੀ ਹੈ? ਸਫ਼ਰ ਦੇ ਆਰਾਮ ਤੋਂ ਇਲਾਵਾ ਹੋਰ ਕੀ ਫਾਇਦਾ ਹੋ ਸਕਦਾ ਹੈ?
ਇਹ ਪੰਜਾਬ ਤੇ ਕੈਨੇਡਾ ਵਿੱਚ ਵਸਦੇ ਪੰਜਾਬੀ ਭਾਈਚਾਰੇ ਵਿਚਕਾਰ ਇੱਕ ਆਰਥਿਕ ਤੇ ਸੱਭਿਆਚਾਰਕ ਗਲਿਆਰਾ, ਇੱਕ ਕੋਰੀਡੋਰ ਬਣਾਉਣ ਦਾ ਕੰਮ ਕਰੇਗਾ।
ਅੱਛਾ।
ਜਦੋਂ ਆਣਾ ਜਾਣਾ ਸੌਖਾ ਹੋ ਜਾਂਦਾ ਹੈ ਤਾਂ ਵਪਾਰ ਵੱਧਦਾ ਹੈ, ਸੈਰ ਸਪਾਟਾ ਵੱਧਦਾ ਹੈ ਤੇ ਪਰਿਵਾਰਕ ਸਬੰਧ ਹੋਰ ਮਜ਼ਬੂਤ ਹੁੰਦੇ ਨੇ।
ਇਹ ਸਿਰਫ ਲੋਕਾਂ ਨੂੰ ਨਹੀਂ ਜੋੜ ਰਿਹਾ, ਇਹ ਦੋ ਅਰਥ ਵਿਵਸਥਾਵਾਂ ਤੇ ਸੱਭਿਆਚਾਰਾਂ ਨੂੰ ਸਿੱਧੇ ਤੌਰ ਤੇ ਜੋੜ ਰਿਹਾ ਹੈ।
ਬਿਲਕੁਲ। ਇੱਕ ਛੋਟਾ ਜਿਹਾ ਬਦਲਾਅ ਲੱਗ ਸਕਦਾ ਹੈ, ਪਰ ਇਹ ਦੋਵਾਂ ਥਾਵਾਂ ਤੇ ਰਹਿ ਰਹੇ ਲੋਕਾਂ ਦੇ ਜੀਵਨ ਦੀ ਗੁਣਵੱਤਾ ਤੇ ਬਹੁਤ ਵੱਡਾ ਅਸਰ ਪਾਵੇਗਾ।
ਸਟੂਡੈਂਟਸ ਦੀ ਵਰਕ ਪਰਮਿਟ ਵਿੱਚ ਵਾਧਾ, ਇੱਕ ਨਵਾਂ T R to P R ਰਸਤਾ, ਵਧਿਆ ਹੋਇਆ P N P quota,
ਮਾਪਿਆਂ ਲਈ ਨਵੀਆਂ ਅਰਜ਼ੀਆਂ ਤੇ ਅੰਮ੍ਰਿਤਸਰ ਤੋਂ ਸਿੱਧੀਆਂ ਉਡਾਨਾਂ ਦੀ ਸੰਭਾਵਨਾ।
ਜਦੋਂ ਇਹਨਾਂ ਨੂੰ ਵੱਖ-ਵੱਖ ਦੇਖਦੇ ਹਾਂ ਤਾਂ ਇਹ ਚੰਗੀਆਂ ਖਬਰਾਂ ਲੱਗਦੀਆਂ ਹਨ, ਪਰ ਜਦੋਂ ਇਕੱਠੇ ਦੇਖਦੇ ਹਾਂ
ਤਾਂ ਇੱਕ ਬਹੁਤ ਸਪਸ਼ਟ ਦਿਸ਼ਾ ਵੱਲ ਇਸ਼ਾਰਾ ਕਰਦੀਆਂ ਹਨ।
ਹਾਂ।
ਤੇ ਉਹ ਦਿਸ਼ਾ ਹੈ ਇੱਕ ਵਧੇਰੇ ਸੋਚੀ ਸਮਝੀ ਤੇ ਮਨੁੱਖੀ ਪਹੁੰਚ ਵਾਲੀ ਇਮੀਗ੍ਰੇਸ਼ਨ ਨੀਤੀ। ਕੈਨੇਡਾ ਹੁਣ